ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਦੋਨੋਂ ਘੋੜੇ ਦੇ ਨਾਲ ਤੁਰੇ ਜਾਣ ਤੇ ਅਗਲੇ ਚੌਂਕ ਤੇ ਲੋਕ ਕਹਿੰਦੇ ਆ, "ਓ ਤੁਸੀਂ ਤੁਰੇ ਜਾਂਦੇ ਹੋ, ਘੋੜੇ ਤੇ ਚੜ੍ਹ ਜਾਓ।" ਉਹ ਆਪਦੀ ਘਰ ਵਾਲੀ ਨੂੰ ਘੋੜੇ ਦੇ ਉੱਤੇ ਚੜ੍ਹਾ ਦਿੰਦਾ ਤੇ ਆਪ ਲਗਾਮ ਫੜ ਕੇ ਮੂਹਰੇ ਤੁਰਨ ਲੱਗ ਜਾਂਦਾ। ਅਗਲਾ ਚੌਂਕ ਆਉਂਦਾ ਤੇ ਲੋਕ ਕਹਿੰਦੇ ਆ, "ਉਹ ਦੇਖੀਂ, ਘਰ ਵਾਲੀ ਦੇ ਥੱਲੇ ਲੱਗਿਆ ਹੋਇਆ, ਘਰ ਵਾਲੀ ਨੂੰ ਘੋੜੇ ਤੇ ਬਿਠਾ ਰੱਖਿਆ, ਆਪ ਲਗਾਮ ਫੜ ਕੇ ਤੁਰਿਆ ਜਾਂਦਾ ਗਾ।" ਤਾਂ ਉਹ ਸੋਚਦਾ ਗਾ, ਐਦੂੰ ਅਗਲੇ ਚੌਂਕ ਆਉਣ ਤੋਂ ਪਹਿਲਾਂ ਪਹਿਲਾਂ ਉਹ ਆਪਦੀ ਘਰ ਵਾਲੀ ਨੂੰ ਲਗਾਮ ਫੜਾ ਦਿੰਦਾ ਤੇ ਆਪ ਘੋੜੇ ਦੇ ਉੱਤੇ ਬਹਿ ਜਾਂਦਾ। ਤੇ ਜਦੋਂ ਗਾਂਹ ਵਾਲੇ ਚੌਂਕ 'ਚ ਪਹੁੰਚਦੇ ਆ, ਤੀਵੀਂ ਨੂੰ ਤੋਰੀ ਲਈ ਜਾਂਦਾ, ਆਪ ਦੇਖੋ ਮੌਜ ਨਾਲ ਬੈਠਾ ਗਾ। ਐਂ ਬੁੜੀ ਦੀ ਸ਼ਰਮ ਨਹੀਂ ਆਉਂਦੀ ਵੀ ਉਹਨੂੰ ਘੋੜੇ ਤੇ ਬਿਠਾਉਂਦਾ। ਤੇ ਫਿਰ ਉਹ ਦੋਨੋਂ ਘੋੜੇ ਤੇ ਚੜ੍ਹ ਜਾਂਦੇ ਆ। ਤੇ ਜਦੋਂ ਅਗਲਾ ਮੋੜ ਆਉਂਦਾ, ਬਾਬੇ ਬੈਠੇ ਹੁੰਦੇ ਆ, ਬਾਬੇ ਕਹਿੰਦੇ ਆ, "ਉਹ ਇਹਨਾਂ ਨੂੰ ਦਿਨ ਦਿਹਾੜੇ ਸ਼ਰਮ ਨਹੀਂ, ਦੇਖੀਂ ਬੋਡਲ ਕੱਟੇ ਐਂ ਚੜ੍ਹੇ ਜਾਂਦੇ ਆ, ਘੋੜੇ ਨੂੰ ਗਰਮੀ 'ਚ ਮਾਰ ਰੱਖਿਆ ਗਾ, ਘੋੜੇ ਬਾਰੇ, ਇਹ ਜਾਨਵਰ ਬਾਰੇ ਜਮਾਂ ਵੀ ਸੋਚ ਨਹੀਂ ਰਹੇ।" ਤੇ ਫਿਰ ਉਹ ਦੋਹੇ ਉੱਤਰ ਕੇ ਘੋੜੇ ਨੂੰ ਆਪਦੇ ਮੋਢਿਆਂ ਤੇ ਚੱਕ ਲੈਂਦੇ ਆ। ਜਦੋਂ ਗਾਂਹ ਵਾਲਾ ਮੋੜ ਆਉਂਦਾ ਗਾ ਤਾਂ ਲੋਕ ਕਹਿੰਦੇ ਆ, "ਉਹ ਕਿੱਡੇ ਕਲੰਨ ਲੋਕ ਜਾਂਦੇ ਆ, ਦੇਖੋ ਘੋੜੇ ਨੂੰ ਮੋਢਿਆਂ ਤੇ ਚੱਕ ਰੱਖਿਆ, ਵੀ ਇਹ ਜਾਨਵਰ ਤੋਂ ਕੀ ਕੰਮ ਲੈਣਾ ਗਾ, ਇਹ ਤੇ ਮੌਜ ਨਾਲ ਬਹਿ ਕੇ ਜਾਓ।" ਇਸ ਲਈ ਕਹਿੰਦੇ ਆ, ਲੋਕਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਜੇ ਆਪਾਂ ਚੰਗਾ ਕਰਾਂਗੇ, ਲੋਕ ਮਾੜਾ ਕਹਿਣਗੇ, ਜੇ ਆਪਾਂ ਮਾੜਾ ਕਰਾਂਗੇ, ਲੋਕਾਂ ਨੇ ਮਾੜਾ ਕਹਿਣਾ ਹੀ ਕਹਿਣਾ। ਇਸ ਲਈ ਲੋਕਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਲੋਕਾਂ ਦਾ ਕੰਮ ਹੈ ਬੋਲਣਾ, ਉਹਨਾਂ ਨੂੰ ਬੋਲਣ ਦਾ ਮੌਕਾ ਦਈਏ ਤੇ ਆਪਾਂ ਆਪਣੇ ਕੰਮ ਤੱਕ ਧਿਆਨ ਰੱਖੀਏ। ਲੋਕਾਂ ਦੀਆਂ ਗੱਲਾਂ ਵੱਲ ਜਮਾਂ ਵੀ ਗੌਰ ਨਾ ਕਰੋ ਤੇ ਆਪਣੀ ਸਹੀ ਮੰਜ਼ਿਲ ਨੂੰ ਮਿੱਥ ਕੇ ਚੱਲੋ।